waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਰਚਿਆ raag Gujri ਚ ਦਰਜ ਸ਼ਬਦ “ਨਾਭਿ ਕਮਲ ਤੇ ਬ੍ਰਹਮਾ ਉਪਜੇ” ਤੇ ਵਿਚਾਰ ਕਰਾਂਗੇ।
ਜੀ, ਆਪਣਾ ਮਕਸਦ ਹੈ ਗੁਰੂ ਸਾਹਿਬ ਨੇ ਜੋ ਪਰਮਾਤਮਾ ਦੀ ਬੇਅੰਤਤਾ ਦੱਸੀ ਹੈ, ਉਸ ਨੂੰ ਥੋੜਾ ਸਮਝਣਾ, ਤੇ ਇਹ ਵੀ ਕਿ ਉਸ ਪ੍ਰੀਤਮ ਨੂੰ ਮਤਲਬ ਮਨ ਵਿੱਚ ਵਸਾਣਾ ਕਿਉਂ ਜ਼ਰੂਰੀ ਹੈ।
ਆਓ ਸ਼ੁਰੂ ਕਰੀਏ। ਰਹਾਉ ਵਾਲੀ ਤੁਕ ਹੈ, ਪ੍ਰੀਤਮ ਕਿਉ ਬਿਸਰਹਿ ਮੇਰੇ ਪ੍ਰਾਨ ਆਧਾਰ। ਸਿੱਧਾ ਸਵਾਲ ਹੈ ਮਨ ਨੂੰ, ਹੈ ਨਾ, ਕਿ ਜੋ ਜਿੰਦ ਜਾਨ ਦਾ ਆਸਰਾ ਹੈ ਉਸ ਨੂੰ ਕਿਉਂ ਭੁਲਾ ਰਿਹਾ ਹੈ?
ਬਿਲਕੁਲ, ਇੱਕ ਤਰ੍ਹਾਂ ਦੀ ਯਾਦ ਦਿਵਾਉਂਦੀ ਹੈ ਆਪਣੇ ਆਪ ਨੂੰ। ਤੇ ਅੱਗੇ ਗੁਰੂ ਸਾਹਿਬ ਦੱਸਦੇ ਨੇ ਕਿ ਫਿਰ ਇਸ ਪ੍ਰਭੂ ਦੀ ਭਗਤੀ ਕੌਣ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ, ਜਾ ਕੀ ਭਗਤ ਕਰਹਿ ਜਨ ਪੂਰੇ, ਯਾਨੀ ਕਿ ਪੂਰੀ ਤਰ੍ਹਾਂ ਸਮਰਪਿਤ ਭਗਤ, ਜਨ ਪੂਰੇ। ਤੇ ਇੱਥੋਂ ਤੱਕ ਕਿ ਮੁਨੀ ਜਨ ਸੇਵੇ ਗੁਰ ਵਿਚਾਰ, ਵੱਡੇ ਵੱਡੇ ਰਿਸ਼ੀ ਮੁਨੀ ਵੀ, ਉਹ ਵੀ ਉਸੀ ਗੁਰਭੇਦ, ਯਾਨੀ ਕਿ ਪ੍ਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਨ 'ਚ ਲੱਗੇ ਨੇ।
ਅੱਛਾ, ਫਿਰ ਅੱਗੇ ਹਿੰਦੂ ਮਿਥਿਹਾਸ ਦਾ ਜ਼ਿਕਰ ਆਉਂਦਾ ਹੈ, ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹੈ ਮੁਖ ਕੰਠ ਸਵਾਰ। ਇਹ ਤਾਂ ਆਪਾਂ ਸੁਣਦੇ ਆਏ ਹਾਂ ਕਿ ਬ੍ਰਹਮਾ ਵਿਸ਼ਨੂੰ ਦੇ ਨਾਭੀ ਕਮਲ ਤੋਂ ਪੈਦਾ ਹੋਇਆ ਤੇ ਫਿਰ ਵੇਦ ਰਚੇ।
ਹਾਂਜੀ ਹਾਂਜੀ, ਪਰ ਦੇਖੋ, ਗੁਰੂ ਸਾਹਿਬ ਇੱਥੇ ਸਿਰਫ ਕਹਾਣੀ ਨਹੀਂ ਸੁਣਾ ਰਹੇ, ਉਹ ਇਸ ਨੂੰ ਇੱਕ ਡੂੰਘੇ ਅਰਥ ਵੱਲ ਲੈ ਕੇ ਜਾ ਰਹੇ ਨੇ। ਅਗਲੀ ਤੁਕ ਹੈ, ਤਾਕੋ ਅੰਤ ਨਾ ਜਾਈ ਲਖਣਾ, ਆਵਤ ਜਾਤ ਰਹੇ ਗੁਬਾਰ।
ਹੂੰ
ਮਤਲਬ ਜਿਸ ਬ੍ਰਹਮਾ ਨੂੰ ਵੇਦਾਂ ਦਾ ਰਚਨਹਾਰ ਕਿਹਾ ਜਾਂਦਾ ਹੈ, ਉਹ ਆਪ ਵੀ ਉਸ ਅਸਲ ਕਰਤਾਰ ਦੀ ਰਚਨਾ ਦਾ ਅੰਤ ਨਹੀਂ ਪਾ ਸਕਿਆ। ਉਹ ਖੁਦ ਯੁਗਾਂ ਤੱਕ ਇੱਕ ਤਰ੍ਹਾਂ ਦੇ ਗਿਆਨ ਦੇ ਹਨੇਰੇ 'ਚ, ਯਾਨੀ ਗੁਬਾਰ 'ਚ ਭਟਕਦਾ ਰਿਹਾ, ਪਰ ਅੰਤ ਨਾ ਮਿਲਿਆ।
ਹੂੰ
ਇਹ ਪਰਮਾਤਮਾ ਦੀ ਬੇਅੰਤਤਾ ਦਾ ਸਬੂਤ ਹੈ, ਵੇਦਾਂ ਦੇ ਗਿਆਨ ਤੋਂ ਵੀ ਪਰੇ।
ਹੂੰ ਵਾਹ, ਮਤਲਬ ਕਿ ਸਾਡੀ ਸਮਝ, ਸਾਡੀ ਕਲਪਨਾ ਬਹੁਤ ਛੋਟੀ ਹੈ।
ਹਾਂਜੀ, ਤੇ ਐਸੇ ਵੱਡੀ ਸੱਚਾਈ ਨੂੰ ਅੱਗੇ ਹੋਰ ਖੋਲ੍ਹਿਆ, ਰਵ ਸਸ ਦੀਪਕ ਜਾ ਕੇ ਤ੍ਰਿਭਵਨ, ਏਕਾ ਜੋਤ ਮੁਰਾਰ।
ਹਾਂਜੀ।
ਕਿ ਸੂਰਜ, ਰਵ ਤੇ ਚੰਦ, ਸੱਸ, ਇਹ ਵੱਡੀਆਂ ਚੀਜ਼ਾਂ ਵੀ ਉਸ ਪ੍ਰਭੂ ਦੀ ਰਚਨਾ ਅੱਗੇ ਬਸ ਨਿੱਕੇ ਜਿਹੇ ਦੀਵਕ ਨੇ, ਦੀਪਕ ਜਾ ਕੇ।
ਹਾਂਜੀ, ਨਿੱਕੇ ਜਿਹੇ ਦੀਪਕ। ਤੇ ਉਸ ਇੱਕੋ ਪ੍ਰਭੂ ਦੀ ਜੋਤ, ਏਕਾ ਜੋਤ, ਉਹ ਸਾਰੇ ਤਿੰਨਾਂ ਲੋਕਾਂ 'ਚ, ਸਾਰੀ ਸ੍ਰਿਸ਼ਟੀ 'ਚ ਸਮਾਈ ਹੋਈ ਹੈ।
ਸਹੀ ਗੱਲ ਹੈ।
ਤੇ ਫਿਰ ਦੇਖੋ, ਇਸ ਬ੍ਰਹਮੰਡੀ ਸੱਚ ਦੇ ਸਾਹਮਣੇ ਮਨੁੱਖ ਦੀ ਕੀ ਹਾਲਤ ਹੈ। ਗੁਰੂ ਸਾਹਿਬ ਦੋ ਤਰ੍ਹਾਂ ਦੇ ਲੋਕ ਦੱਸਦੇ ਨੇ, ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਿਆਰ।
ਜਿਹੜਾ ਗੁਰਮੁਖ ਹੈ, ਗੁਰੂ ਦੇ ਰਾਹ ਤੇ ਤੁਰਨ ਵਾਲਾ, ਉਹ ਤਾਂ ਦਿਨ ਰਾਤ ਅਹਨਿਸ, ਹਉਮੈ ਤੋਂ ਰਹਿਤ ਨਿਰਮਲ ਰਹਿੰਦਾ।
ਹੂੰ
ਪਰ ਦੂਜੇ ਪਾਸੇ ਮਨਮੁਖ, ਆਪਣੇ ਮਨ ਦੇ ਪਿੱਛੇ ਲੱਗਣ ਵਾਲਾ, ਉਹ ਅਗਿਆਨਤਾ ਦੀ ਹਨੇਰੀ ਰਾਤ, ਰੈਣ ਅੰਧਿਆਰ 'ਚ ਗੁਆਚਿਆ ਰਹਿੰਦਾ। ਮਨਮੁਖ ਰੈਣ ਅੰਧਿਆਰ।
ਅੱਛਾ, ਅੱਗੇ ਫਿਰ ਸਿੱਧਾਂ ਦੀ ਗੱਲ ਆਂਦੀ ਹੈ। ਉਹ ਤਾਂ ਬੜੀਆਂ ਸਮਾਧੀਆਂ ਲਾਉਂਦੇ ਹਨ, ਮਨ ਨੂੰ ਵਸ ਕਰਨ ਲਈ ਯਤਨ ਕਰਦੇ ਸੀ, ਪਰ ਇੱਥੇ ਲਿਖਿਆ ਸਿੱਧ ਸਮਾਧੀ ਕਰਹਿ ਨਿਤ ਝਗਰਾ। ਝਗੜਾ ਕਿਉਂ ਕਿਹਾ ਗਿਆ ਹੈ?
ਹਾਂ, ਇਹ ਬੜੀ ਦਿਲਚਸਪ ਗੱਲ ਹੈ। ਝਗੜਾ ਸ਼ਾਇਦ ਇਸ ਲਈ ਕਿ ਇਹ ਮਨ ਦੇ ਨਾਲ ਇੱਕ ਕਿਸਮ ਦੀ ਜ਼ੋਰ ਅਜ਼ਮਾਈ ਹੈ, ਇੱਕ ਲੜਾਈ ਹੈ।
ਬਾਹਰੋਂ ਦੇਖਣ ਨੂੰ ਬੜਾ ਪ੍ਰਭਾਵਸ਼ਾਲੀ ਲੱਗ ਸਕਦਾ, ਪਰ ਗੁਰੂ ਸਾਹਿਬ ਦੇ ਹਿਸਾਬ ਨਾਲ ਇਹ ਅੰਦਰਲੀ ਜੋਤ ਨੂੰ ਸਹਿਜੇ ਪਾਣ ਦਾ ਰਾਹ ਨਹੀਂ ਹੈ।
ਠੀਕ।
ਤਾਂ ਹੀ ਅੱਗੇ ਕਿਹਾ, ਦੁਹੂ ਲੋਚਨ ਕਿਆ ਹੇਰੈ। ਭਾਵ ਇਹਨਾਂ ਬਾਹਰਲੀਆਂ ਅੱਖਾਂ ਨਾਲ ਜਾਂ ਸਰੀਰਕ ਕਸਰਤਾਂ ਨਾਲ ਉਹ ਅੰਦਰ ਵਸਦੀ ਰੱਬੀ ਜੋਤ ਨਹੀਂ ਦਿਸਦੀ।
ਤਾਂ ਫਿਰ ਇਸ ਅੰਦਰੂਨੀ ਖਿੱਚੋਤਾਣ ਦਾ, ਇਸ ਝਗੜੇ ਦਾ ਹੱਲ ਕੀ ਹੈ?
ਹੱਲ ਦੇਖੋ guru ਕੋਲ ਹੈ। ਅੰਤਰ ਜੋਤ ਸ਼ਬਦ ਧੁਨ ਜਾਗੈ, ਸਤਿਗੁਰ ਝਗਰ ਨਿਬੇਰੈ। ਤੇਰਾ ਸੱਚਾ guru ਹੀ ਇਸ ਝਗੜੇ ਨੂੰ ਮੁਕਾਂਦਾ ਹੈ, ਨਿਬੇੜਦਾ ਹੈ।
ਕਿਵੇਂ?
ਜ਼ਬਰਦਸਤੀ ਨਾਲ ਨਹੀਂ, ਸਗੋਂ ਸਮਝ ਦੇ ਕੇ। ਜਦੋਂ guru ਦਾ ਸ਼ਬਦ ਮਿਲਦਾ ਹੈ ਤਾਂ ਅੰਦਰ ਦੀ ਜੋਤ, ਉਹ ਅਨਾਹਤ ਧੁਨੀ, ਸ਼ਬਦ ਧੁਨੀ, ਉਹ ਜਾਗ ਪੈਂਦੀ ਹੈ। ਫਿਰ ਮਨ ਆਪੇ ਸ਼ਾਂਤ ਹੋ ਜਾਂਦਾ, ਉਸ ਨੂੰ ਸੱਚ ਦਿਸ ਪੈਂਦਾ ਹੈ।
ਬਹੁਤ ਖੂਬ। ਤੇ ਫਿਰ ਅੰਤ ਵਿੱਚ ਗੁਰੂ ਸਾਹਿਬ ਬੜੀ ਨਿਮਰਤਾ ਨਾਲ ਅਰਦਾਸ ਕਰਦੇ ਨੇ, ਸੁਰ ਨਰ ਨਾਥ ਬੇਅੰਤ ਅਜੂਨੀ ਸਾਚੇ ਮਹਿਲ ਅਪਾਰਾ। ਹੇ ਦੇਵਤਿਓ, ਸੁਰ, ਮਨੁੱਖਾਂ, ਨਰ ਦੇ ਮਾਲਿਕ, ਤੂੰ ਬੇਅੰਤ ਹੈ, ਜੂਨਾਂ ਤੋਂ ਰਹਿਤ ਹੈ, ਅਜੂਨੀ ਹੈ, ਤੇਰਾ ਟਿਕਾਣਾ ਸਦਾ ਕਾਇਮ ਹੈ। ਸਾਚੇ ਮਹਿਲ, ਤੇਰਾ ਕੋਈ ਪਾਰਾਵਾਰ ਨਹੀਂ, ਅਪਾਰਾ।
ਹਾਂਜੀ, ਇਹ ਅਰਦਾਸ ਇੱਕ ਤਰ੍ਹਾਂ ਨਾਲ ਸਾਰੇ ਵਿਚਾਰ ਦਾ ਸਿਖਰ ਹੈ। ਤੇ ਆਖਰੀ ਤੁਕ 'ਚ ਬੇਨਤੀ, ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਹੇ ਸਾਰੇ ਜਗਤ ਦੇ ਜੀਵਨ, ਜਗ ਜੀਵਨ, ਆਪਣੀ ਮਿਹਰ ਦੀ ਨਜ਼ਰ, ਨਦਰ ਕਰੋ ਤਾਂ ਜੋ ਮੁਕਤੀ, ਨਿਸਤਾਰਾ ਮਿਲੇ ਤੇ ਮਨ ਸਹਿਜ ਅਵਸਥਾ 'ਚ ਟਿਕ ਜਾਏ, ਤੇਰੇ ਨਾਲ ਜੁੜ ਜਾਏ। ਇਹ ਸਭ ਤੇਰੀ ਕਿਰਪਾ ਨਾਲ ਹੀ ਹੋਣਾ ਹੈ।
ਸੋ ਜੇ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਇਹੀ ਹੈ ਕਿ ਪਰਮਾਤਮਾ ਬਹੁਤ ਵੱਡਾ ਹੈ, ਅਗਾਧ ਹੈ, ਸਾਡੀ ਸਮਝ ਤੋਂ ਪਰੇ ਹੈ। ਭਾਵੇਂ ਬ੍ਰਹਮਾ ਹੋਵੇ, ਸਿੱਧ ਹੋਣ ਜਾਂ ਸਾਡੇ ਵਰਗੇ ਆਮ ਲੋਕ, ਕੋਈ ਵੀ ਆਪਣੇ ਜ਼ੋਰ ਨਾਲ ਉਸ ਨੂੰ ਪੂਰਾ ਨਹੀਂ ਜਾਣ ਸਕਦਾ।
ਬਿਲਕੁਲ, ਪਰ guru ਦੇ ਸ਼ਬਦ ਦੀ ਰੌਸ਼ਨੀ ਨਾਲ ਉਸ ਅੰਦਰ ਵਸਦੀ ਜੋਤ ਦਾ ਅਹਿਸਾਸ ਹੋ ਸਕਦਾ ਹੈ।
ਸਹੀ।
ਤੇ ਅੰਤ ਵਿੱਚ ਇੱਕ ਗੱਲ ਸੋਚਣ ਲਈ ਛੱਡ ਜਾਂਦੇ ਹਾਂ, ਜੇ ਉਹ ਏਕਾ ਜੋਤ ਸਭ ਥਾਂ ਹੈ ਤੇ ਸਾਡੇ ਅੰਦਰ ਵੀ ਹੈ, ਤਾਂ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਕੀ ਛੋਟੀਆਂ-ਛੋਟੀਆਂ ਤਬਦੀਲੀਆਂ ਕਰ ਸਕਦੇ ਹਾਂ ਜਾਂ ਕਿਹੜੀਆਂ ਯਾਦ ਦਹਾਣੀਆਂ ਰੱਖ ਸਕਦੇ ਹਾਂ ਤਾਂ ਕਿ ਇਸ ਹਰ ਵੇਲੇ ਮੌਜੂਦ ਰੱਬੀ ਰੌਸ਼ਨੀ ਬਾਰੇ ਸਾਡੀ ਜਾਗਰੂਕਤਾ ਬਣੀ ਰਹੇ, ਤਾਂ ਕਿ ਅਸੀਂ ਮਨਮੁਖ ਵਾਲੇ ਹਨੇਰੇ ਤੋਂ ਬਚੇ ਰਹੀਏ।
ਬਿਲਕੁਲ, ਇਹ ਵਿਚਾਰਨ ਵਾਲੀ ਗੱਲ ਹੈ ਤੇ ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।